ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel needletasks ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਪਿਛਲੇ ਕੁਝ ਦਿਨਾਂ ਤੋਂ hand painting ਟਰਾਈ ਕਰ ਰਹੇ ਹਾਂ। ਉਸੇ ਲੜੀ ਦੇ ਤਹਿਤ ਅੱਜ ਆਪਾਂ ਇਹ ਛੋਟੀ ਜਿਹੀ ਬੇਲ ਬਣਾਵਾਂਗੇ। ਸਿੰਪਲ ਉਸੇ ਤਰ੍ਹਾਂ ਹੀ ਆਪਾਂ ਜ਼ੀਰੋ ਨੰਬਰ ਬ੍ਰਸ਼ ਦੇ ਨਾਲ ਪਹਿਲਾਂ ਡੰਡੀ ਬਣਾ ਲੈਣੀ ਹੈ। ਹਲਕਾ ਹਲਕਾ ਕਲਰ ਲਗਾ ਕੇ ਬ੍ਰਸ਼ ਦੀ ਬਿਲਕੁਲ ਨਿਬ ਆ ਜਿਹੜੀ ਉਹ ਆਪਾਂ ਡਿਪ ਕਰਨੀ ਹੈ ਕਲਰ ਦੇ ਵਿੱਚ ਤੇ ਡੰਡੀ ਹੈ ਜਿਹੜੀ ਉਹ ਬਣਾ ਲੈਣੀ ਆ ਆਰਾਮ ਦੇ ਨਾਲ। ਠੀਕ ਹੈ ਜੀ, I think ਇਹ ਸਭ ਨੂੰ ਆ ਗਈ ਹੋਏਗੀ ਬਣਾਉਣੀ, ਕਿਉਂਕਿ ਹਰੇਕ ਵੀਡੀਓ ਦੇ ਵਿੱਚ ਆਪਾਂ ਇਸ ਪ੍ਰੋਸੈਸ ਨੂੰ ਰਿਪੀਟ ਕਰ ਰਹੇ ਹਾਂ। ਤਾਂ ਇੱਕ ਇੱਕ ਕਰਕੇ ਸਾਰੇ ਫੁੱਲਾਂ ਦੀਆਂ ਡੰਡੀਆਂ ਵੀ ਬਣਾ ਲਾਂਗੇ ਤੇ ਮੇਨ ਡੰਡੀ ਵੀ ਬਣਾ ਲਾਂਗੇ। ਠੀਕ ਹੈ ਜੀ, ਇਹ ਬਣ ਗਈ ਆਪਣੀ। ਇਹ ਆਪਾਂ ਗੋਲਡਨ ਬਰਾਊਨ ਕਲਰ ਯੂਜ਼ ਕੀਤਾ। ਆਪਾਂ ਗ੍ਰੀਨ ਕਲਰ ਨਾਲ ਵੀ ਡੰਡੀ ਬਣਾ ਸਕਦੇ ਹਾਂ, ਪਰ ਇੱਥੇ ਆਪਾਂ ਗੋਲਡਨ ਬਰਾਊਨ ਯੂਜ਼ ਕੀਤਾ ਤੇ ਗ੍ਰੀਨ ਕਲਰ ਦੇ ਨਾਲ ਆਪਾਂ ਇੱਕ ਇੱਕ ਕਰਕੇ ਪੱਤੀਆਂ ਬਣਾ ਲਾਂਗੇ। ਪਹਿਲਾਂ ਸਿੰਪਲੀ ਪੱਤੀਆਂ ਦੀ ਆਊਟਲਾਈਨਿੰਗ ਕਰ ਲਾਂਗੇ। ਆਊਟਲਾਈਨਿੰਗ ਨਾਲ ਆਪਾਂ ਨੂੰ ਇਹ ਫਾਇਦਾ ਹੁੰਦਾ ਕਿ ਆਪਣਾ ਜਿਹੜਾ ਘੇਰਾ ਏ ਉਹ ਲਿਮਟਿਡ ਹੋ ਜਾਂਦਾ। ਹੁਣ ਜਦੋਂ ਆਪਾਂ ਆਊਟਲਾਈਨਿੰਗ ਕਰ ਲਵਾਂਗੇ ਤਾਂ ਇਹਦੇ ਵਿੱਚ ਆਪਾਂ ਨੂੰ ਕਲਰ ਫਿਲ ਕਰਨਾ ਆਸਾਨ ਹੋ ਜਾਏਗਾ। ਅਗਰ ਆਊਟਲਾਈਨਿੰਗ ਨਹੀਂ ਹੋਏਗੀ ਤਾਂ ਸਾਡਾ ਬਰੱਸ਼ ਆ ਜਿਹੜਾ ਉਹ ਬਾਹਰ ਨਿਕਲ ਸਕਦਾ, ਸਾਡਾ ਜਿਹੜਾ ਡਿਜ਼ਾਈਨ ਆ ਉਹ ਖਰਾਬ ਹੋ ਸਕਦਾ। ਤਾਂ ਇੱਥੇ ਸਾਨੂੰ ਕਲਰ ਭਰਨਾ ਆਸਾਨ ਹੋ ਜਾਂਦਾ। ਇਸ ਲਈ ਕੋਸ਼ਿਸ਼ ਕਰਿਆ ਕਰੋ ਪਹਿਲਾਂ ਆਊਟਲਾਈਨਿੰਗ ਬਣਾ ਲਓ। ਆਊਟਲਾਈਨਿੰਗ ਤੋਂ ਬਾਅਦ ਆਪਾਂ ਇਹਦਾ ਜਿਹੜਾ ਕਲਰ ਆ ਫਿਲ ਕਰ ਦਿਆ ਕਰਾਂਗੇ। ਠੀਕ ਹੈ ਜੀ, ਇਹਦੇ ਨਾਲ ਥੋੜ੍ਹਾ ਆਸਾਨ ਹੋ ਜਾਂਦਾ, ਆਪਣੇ ਕੋਲ ਇੱਕ ਲਿਮਟਿਡ ਏਰੀਆ ਬਣ ਜਾਂਦਾ ਜਿਹਦੇ ਵਿੱਚ ਆਪਾਂ ਰੰਗ ਭਰਨੇ ਹੁੰਦੇ ਆ, ਤਾਂ ਉਹ ਥੋੜ੍ਹਾ ਆਸਾਨ ਹੋ ਜਾਂਦਾ ਹੈ। ਠੀਕ ਹੈ ਜੀ, ਪਹਿਲਾਂ ਸਿੰਪਲੀ ਆਪਾਂ ਫਿਲ ਕਰ ਲਵਾਂਗੇ ਪੱਤੀ ਗ੍ਰੀਨ ਕਲਰ ਦੇ ਨਾਲ। ਸਾਰੀਆਂ ਪੱਤੀਆਂ ਆਪਾਂ ਇੱਦਾਂ ਹੀ ਬਣਾ ਲਵਾਂਗੇ। ਪੱਤੀਆਂ ਆਪਾਂ ਫਿਲ ਕਰ ਲਈਆਂ ਨੇ, ਹੁਣ ਆਪਾਂ ਫੁੱਲ ਬਣਾਵਾਂਗੇ। ਫੁੱਲ ਬਣਾਉਣ ਲਈ ਆਪਾਂ ਜਿਹੜਾ ਵੀ ਤੁਹਾਡੀ ਮੈਚਿੰਗ ਹੈ ਉਹੀ ਕਲਰ ਤੁਸੀਂ ਯੂਜ਼ ਕਰ ਸਕਦੇ ਹੋ।
ਇੱਥੇ ਮੈਂ ਜਿਹੜਾ ਕਲਰ ਹੈ, ਵੈਸੇ ਜਿਵੇਂ ਕਿ ਤੁਹਾਨੂੰ ਪਤਾ ਆਪਾਂ ਨੂੰ ਪੇਂਟਿੰਗ ਹਜੇ ਆਉਂਦੀ ਨਹੀਂ ਹੈ, ਆਪਾਂ ਸਿੱਖ ਰਹੇ ਹਾਂ, ਟਰਾਈ ਕਰ ਰਹੇ ਹਾਂ, ਤਾਂ ਮੈਂ ਇਹ ਕਲਰ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਓਨਾ ਕਾਮਯਾਬ ਨਹੀਂ ਹੋਏ। ਮੈਂ ਮਸਟਰਡ ਕਲਰ ਬਣਾਉਣਾ ਸੀ, ਪਰ ਇਹ ਦੇਖੋ ਪਤਾ ਨਹੀਂ ਕਿਹੜਾ ਕਲਰ ਬਣ ਗਿਆ, ਹੋਰ ਹੀ ਕੁਛ ਬਣ ਗਿਆ। ਚਲੋ ਕੋਈ ਗੱਲ ਨਹੀਂ, ਆਪਾਂ ਇਸੇ ਨੂੰ ਯੂਜ਼ ਕਰ ਲਿਆ ਹੈ। ਤਾਂ ਮੈਨੂੰ ਇਹ ਸੀ ਚਲੋ ਮਸਟਰਡ ਕਲਰ ਆਪਾਂ ਟਰਾਈ ਕਰਕੇ ਦੇਖਦੇ ਹਾਂ। ਮੈਂ ਕੰਬੀਨੇਸ਼ਨ ਵੀ ਦੇਖਿਆ ਸੀ ਜਿਹੜਾ ਆਪਾਂ ਨੂੰ colours ਦੇ ਨਾਲ ਆਇਆ ਹੈ ਚਾਰਟ, ਪਰ ਉਹਦੇ ਅਕੋਰਡਿੰਗ ਸਹੀ ਨਹੀਂ ਬਣਿਆ। I think ਕੋਈ ਕਲਰ ਜ਼ਿਆਦਾ ਜਾਂ ਘੱਟ ਰਹਿ ਗਿਆ ਹੈ। ਚਲੋ ਕੋਈ ਗੱਲ ਨਹੀਂ, ਫਿਰ ਟਰਾਈ ਕਰ ਲਾਂਗੇ, ਹੌਲੀ ਹੌਲੀ ਆਪਾਂ ਇੱਦਾਂ ਹੀ ਸਿੱਖ ਲਵਾਂਗੇ ਬਣਾਉਣੇ। ਤਾਂ ਫਿਲਹਾਲ ਤਾਂ ਆਪਣਾ ਇਹ ਮੇਰਾ ਜਿਹੜਾ ਐਕਸਪੈਰੀਮੈਂਟ ਸੀ ਇਹ ਫੇਲ ਹੋ ਗਿਆ। ਚਲੋ ਪਰ ਫਿਰ ਵੀ ਇੰਨਾ ਮਾੜਾ ਕਲਰ ਨਹੀਂ ਬਣਿਆ, ਠੀਕ ਠਾਕ ਬਣ ਗਿਆ, ਆਪਾਂ ਫਿਲ ਕਰ ਸਕਦੇ ਹਾਂ ਇਹਨੂੰ। ਮੇਰਾ ਤਾਂ ਵਾਈਟ ਕੱਪੜਾ ਸੀਗਾ ਕਲਰ, ਇਸ ਲਈ ਥੋੜ੍ਹਾ ਠੀਕ ਲੱਗ ਰਿਹਾ। I think ਤੁਸੀਂ ਤਾਂ ਕੋਸ਼ਿਸ਼ ਕਰਿਓ ਕਿ ਹਾਲੇ ਨਾ ਹੀ ਟਰਾਈ ਕਰੋ, ਜੇ ਕਰ ਸਕਦੇ ਹੋ ਤਾਂ ਕਰ ਵੀ ਲਿਓ, ਪਰ ਮੇਰੇ ਤੋਂ ਤਾਂ ਮਤਲਬ ਸਹੀ ਕਲਰ ਨਹੀਂ ਬਣਿਆ। ਚਲੋ ਫਿਰ ਵੀ ਕੋਈ ਗੱਲ ਨਹੀਂ, ਆਪਾਂ ਇਸੇ ਕਲਰ ਨਾਲ ਇਹ ਫੁੱਲ ਨੇ ਜਿਹੜੇ ਬਣਾ ਲਏ ਨੇ। ਐਂਡ ਪੁਆਇੰਟ 'ਤੇ ਵੈਸੇ ਠੀਕ ਲੱਗ ਰਿਹਾ ਏ, ਕੋਈ ਇੰਨਾ ਬਹੁਤਾ ਮਾੜਾ ਵੀ ਨਹੀਂ ਹੈ ਕਿ ਦੇਖਣ ਯੋਗ ਹੀ ਨਹੀਂ ਹੈ। ਠੀਕ ਹੈ, ਆਪਾਂ ਇਹਦੇ ਇਸੇ ਰੰਗ ਦੇ ਨਾਲ ਹੀ ਇੱਕ ਇੱਕ ਕਰਕੇ ਸਾਰੇ ਫੁੱਲ ਨੇ ਜਿਹੜੇ ਉਹ ਫਿਲ ਕਰ ਲਵਾਂਗੇ। ਸੇਮ ਉਹੀ ਪ੍ਰੋਸੈਸ ਹੈ, ਜ਼ੀਰੋ ਨੰਬਰ ਬਰੱਸ਼ ਯੂਜ਼ ਕਰ ਰਹੇ ਹਾਂ ਆਪਾਂ। ਜ਼ਿਆਦਾਤਰ ਆਪਣਾ ਜ਼ੀਰੋ ਨੰਬਰ ਅਤੇ ਦੋ ਨੰਬਰੀ ਬਰੱਸ਼ ਆਪਣਾ ਚੱਲ ਰਿਹਾ ਹੈ, ਕਿਉਂਕਿ ਇਹਦੇ ਨਾਲ ਥੋੜ੍ਹੇ ਆਪਣੇ ਡਿਜ਼ਾਇਨ ਬਣਾਉਣੇ ਆਸਾਨ ਨੇ। ਕੁਛ ਤਾਂ ਆਪਾਂ ਵੈਸੇ ਹੀ ਡਿਜ਼ਾਇਨ ਨੇ ਜਿਹੜੇ ਛੋਟੇ ਬਣਾ ਰਹੇ ਹਾਂ। ਤਾਂ ਆਹ ਆਪਣੇ ਫੁੱਲ ਨੇ ਜਿਹੜੇ ਹੋ ਗਏ ਕੰਪਲੀਟ। ਹੁਣ ਆਪਾਂ ਜਿਹੜੀਆਂ ਪੱਤੀਆਂ ਸੀ ਉਹਦੇ ਵਿੱਚ ਬਰੀਕ ਬਰੀਕ ਜਿਹੀਆਂ ਡੰਡੀਆਂ ਜਿਹੀਆਂ ਲਗਾ ਦੇਵਾਂਗੇ, ਜਿਹੜੀਆਂ ਕਿ ਆਪਣੇ ਡਿਜ਼ਾਇਨ ਵਿੱਚ ਵੀ ਸੀਗੀਆਂ ਅਤੇ ਪੱਤੀ ਵੱਡੀ ਹੈ, ਇਸ ਲਈ ਸੋਹਣੀ ਵੀ ਲੱਗੇਗੀ। ਠੀਕ ਹੈ ਜੀ, ਇੱਦਾਂ ਹੀ ਡਾਰਕ ਕਲਰ ਦੇ ਨਾਲ ਡਾਰਕ ਗ੍ਰੀਨ ਲੈ ਲਿਓ, ਜਾਂ ਫਿਰ ਜਿਹੜੇ ਨਾਲ ਆਪਾਂ ਡੰਡੀਆਂ ਬਣਾਈਆਂ ਬਰਾਊਨ ਕਲਰ ਹੈ ਉਹ ਹੀ ਲੈ ਲਿਓ ਬੇਸ਼ੱਕ। ਤਾਂ ਉਹਦੇ ਨਾਲ ਹੀ ਆਪਾਂ ਇਹਦੇ ਵਿੱਚ ਸੈਂਟਰ 'ਚ ਇੱਕ ਲਾਈਨ ਖਿੱਚ ਦੇਣੀ ਹੈ ਅਤੇ ਸਾਈਡਾਂ 'ਤੇ ਇੱਕ ਦੋ ਦੋ ਤਿੰਨ ਤਿੰਨ ਬਣਾ ਦੇਣੀਆਂ ਨੇ ਲਾਈਨਾਂ। ਹੁਣ ਆਪਾਂ ਫੁੱਲਾਂ ਦੀ ਆਊਟਲਾਈਨਿੰਗ ਕਰਾਂਗੇ। ਫੁੱਲ ਬਣਾਉਣ ਲੱਗੇ ਆਪਾਂ ਨੇ ਜਿਹੜਾ ਵੀ ਕਲਰ ਯੂਜ਼ ਕੀਤਾ ਹੁੰਦਾ ਉਹ ਤੋਂ ਡਾਰਕ ਲੈ ਲਿਆ ਕਰੋ ਜਾਂ ਲਾਈਟ ਲੈ ਲਿਆ ਕਰੋ, ਦੋਨਾਂ ਨਾਲ ਹੀ ਆਊਟਲਾਈਨਿੰਗ ਹੋ ਜਾਂਦੀ ਹੈ। ਇੱਥੇ ਵੈਸੇ ਮੈਂ ਗੋਲਡਨ ਬਰਾਊਨ ਹੀ ਲੈ ਲਿਆ, ਜਿਹਦੇ ਨਾਲ ਆਪਾਂ ਮੇਨ ਡੰਡੀ ਬਣਾਈ ਹੈ ਨਾ, ਉਹੀ ਕਲਰ ਯੂਜ਼ ਕਰ ਰਹੀ ਹਾਂ ਮੈਂ, ਕਿਉਂਕਿ ਇਹ ਆਲਰੇਡੀ ਬਰਾਊਨ ਟੱਚ ਜਿਹਾ ਬਣਿਆ ਸੀ ਆਪਣਾ ਕਲਰ, ਤਾਂ ਇਹਦੇ ਨਾਲ ਇਹ ਆਊਟਲਾਈਨਿੰਗ ਹੈ ਜਿਹੜੀ ਠੀਕ ਲੱਗ ਰਹੀ ਸੀ। ਤਾਂ ਬਿਲਕੁਲ ਹਲਕੇ ਹੱਥਾਂ ਦੇ ਨਾਲ ਜ਼ੀਰੋ ਨੰਬਰ ਬਰੱਸ਼ ਆਪਣੇ ਕੋਲੇ ਅਤੇ ਬਿਲਕੁਲ ਉਹਦੀ ਨਿੱਬ ਆ ਜਿਹੜੀ ਉਹ ਡਿਪ ਕਰਨੀ ਹੈ ਕਲਰ ਦੇ ਵਿੱਚ, ਅਤੇ ਇੱਕ ਇੱਕ ਫੁੱਲ ਦੀ ਪੱਤੀ ਆ ਜਿਹੜੀ ਉਹ ਆਊਟਲਾਈਨ ਉਹਨੂੰ ਦੇ ਦੇਣੀ ਆ ਆਪਾਂ। ਠੀਕ ਹੈ ਜੀ, ਇੱਦਾਂ ਹੀ ਤੁਸੀਂ ਇੱਕ ਇੱਕ ਫੁੱਲ ਨੂੰ ਆਊਟਲਾਈਨ ਕਰ ਦੇਣਾ ਹੈ।
ਆਪਣਾ ਡਿਜ਼ਾਈਨ ਕੰਪਲੀਟ ਹੋ ਗਿਆ ਜੀ। ਇਹ ਆਪਣੀ ਫਾਈਨਲ ਲੁੱਕ ਹੈ। ਮਿਲਦੇ ਹਾਂ ਕਿਸੇ ਹੋਰ ਡਿਜ਼ਾਈਨ ਦੇ ਨਾਲ। Thank you.